ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼, ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਘਟਨਾ ਸਾਂਝੀ ਕਰਨੀ ਹੈ। ਆਪ ਜੀ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਬਾਪੂ ਸੇਵਾ ਸਿੰਘ ਜੀ ਜੋ ਮਹਾਂਪੁਰਸ਼ਾਂ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤਿਮ ਸਮੇਂ ਤੱਕ ਮਹਾਂਪੁਰਸ਼ਾਂ ਦੀ ਉਹਨਾਂ ਨੇ ਸੰਗਤ ਕੀਤੀ। ਗਿਆਰਾਂ ਸਾਲ ਮਹਾਂਪੁਰਸ਼ਾਂ ਨੂੰ ਇਸ਼ਨਾਨ ਦੀ ਸੇਵਾ, ਸੱਤ ਸਾਲ ਗੜਵਈ ਬਾਪੂ ਜੀ ਨੇ ਇਹ ਸੇਵਾ ਨਿਭਾਈ। ਤਾਂ ਮੈਨੂੰ ਬਾਪੂ ਜੀ ਨੇ ਦੱਸਿਆ ਵੀ ਇੱਕ ਵਾਰੀ ਅਮਰੀਕਾ ਤੋਂ ਇੱਕ ਪਰਿਵਾਰ ਸੀਗਾ, ਉਹਨਾਂ ਨੇ ਆਪਣਾ ਬੇਟਾ ਕਰਨਾਲ ਕਿਸੇ ਵਿਆਹ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚ ਉਹ ਆਇਆ ਸੀਗਾ। ਜਦੋਂ ਉਹ ਰਿਸ਼ਤੇਦਾਰੀ ਦੇ ਵਿੱਚ ਆਇਆ ਨਾ, ਸ਼ਰੀਕਾਂ ਨੇ, ਕਈ ਵਾਰੀ ਆਪਾਂ ਦੇਖਦੇ ਹਾਂ ਕੋਈ ਜਿੱਦ ਵੈਸ ਹੁੰਦੀ ਆ, ਕਿਸੇ ਦੀ ਕੋਈ ਦੁਸ਼ਮਣੀ ਹੁੰਦੀ ਆ, ਤਾਂ ਉਸ ਵੀਰ ਨੂੰ ਜਿਹੜਾ ਅਮਰੀਕਾ ਤੋਂ ਇੱਥੇ ਵਿਆਹ ਦੇ ਵਿੱਚ ਪ੍ਰੋਗਰਾਮ ਅਟੈਂਡ ਕਰਨ ਦੇ ਲਈ ਆਇਆ ਸੀ ਫੰਕਸ਼ਨ ਤੇ, ਉਹਨੂੰ ਕੀ ਕੀਤਾ ਵੀ ਸ਼ਰਾਬ ਦੇ ਵਿੱਚ ਕੰਚ ਘੋਲ ਕੇ ਦੇ ਦਿੱਤਾ। ਜਦੋਂ ਕੰਚ ਸ਼ਰਾਬ ਵਿੱਚ ਘੁਲ ਕੇ ਉਹਦੇ ਸਰੀਰ ਵਿੱਚ ਚਲਿਆ ਗਿਆ, ਉਹਦੇ ਬਹੁਤ ਜ਼ਿਆਦਾ ਪੇਨ ਹੋਈ ਤੇ ਉਹਨੂੰ ਚੰਡੀਗੜ੍ਹ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਚੰਡੀਗੜ੍ਹ ਜਦੋਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤਾਂ ਉਹਦਾ ਆਪਰੇਸ਼ਨ ਹੋਇਆ, ਆਪਰੇਟ ਹੋਇਆ ਤਾਂ ਬਾਪੂ ਸੇਵਾ ਸਿੰਘ ਜੀ ਦੱਸਦੇ ਨੇ ਵੀ ਇੰਨਾ ਕੰਚ ਦੀ ਇੱਕ ਥੈਲੀ, ਇੰਨੇ ਕੰਚ ਦੀ ਥੈਲੀ ਲਾ ਲਓ ਵੀ ਉਹਦੇ ਸਰੀਰ ਦੇ ਵਿੱਚੋਂ ਡਾਕਟਰਾਂ ਨੇ ਕੱਢੀ, ਆਪਰੇਟ ਕਰ ਦਿੱਤਾ। ਥੋੜ੍ਹੇ ਕੁ ਦਿਨ ਸਰੀਰ ਠੀਕ ਰਿਹਾ ਤੇ ਦਰਦ ਫੇਰ ਸ਼ੁਰੂ ਹੋ ਗਿਆ। ਜਦੋਂ ਦੁਬਾਰਾ ਦਰਦ ਸ਼ੁਰੂ ਹੋ ਗਿਆ ਤਾਂ ਡਾਕਟਰਾਂ ਨੇ ਉਹਨੂੰ ਫੇਰ ਕਹਿ ਦਿੱਤਾ ਵੀ ਜਿਹੜਾ ਇਹਦੇ ਮੈਦਾ ਗਾ ਉਹ ਕਮਜ਼ੋਰ ਹੋ ਗਿਆ ਤੇ ਜਿਹੜਾ ਕੰਚ ਉਹ ਚੰਗੀ ਤਰ੍ਹਾਂ ਨਹੀਂ ਨਿਕਲਿਆ, ਸਾਨੂੰ ਦੁਬਾਰਾ ਇਹਦਾ ਆਪਰੇਸ਼ਨ ਕਰਨਾ ਪੈਣਾ। ਤਾਂ ਜਿਹੜਾ ਉਹ ਮੁੰਡਾ ਸੀਗਾ ਉਹ ਦਾਖਲ ਸੀਗਾ, ਉਹਦਾ ਜਿਹੜਾ ਪਿਓ ਸੀ ਉਹ ਅਮਰੀਕਾ ਸੀਗਾ, ਉਹ ਆ ਗਿਆ ਸੀਗਾ ਆਪਰੇਸ਼ਨ ਦੇ ਟਾਈਮ ਤੱਕ। ਉਹਦੇ ਪਿਤਾ ਜੀ ਨੇ ਆ ਕੇ, ਪਿਓ ਨੇ ਆ ਕੇ ਬੱਚੇ ਦਾ ਆਪਰੇਸ਼ਨ ਕਰਾਇਆ ਸੀ। ਉਹ ਬਹੁਤ ਜ਼ਿਆਦਾ ਘਬਰਾ ਗਿਆ ਕਿਉਂਕਿ ਉਹਨਾਂ ਦਾ ਇੱਕੋ ਹੀ ਇੱਕ ਪੁੱਤਰ ਸੀਗਾ। ਤਾਂ ਉਸਨੇ ਫਿਰ ਬੜਾ ਸੋਚਿਆ, ਵਿਚਾਰ ਕੀਤਾ ਵੀ ਹੁਣ ਕੀ ਕੀਤਾ ਜਾਵੇ। ਤਾਂ ਫਿਰ ਉਹਨੂੰ ਕਿਸੇ ਨੇ ਚੰਡੀਗੜ੍ਹ ਦੱਸਿਆ ਵੀ ਤੂੰ ਇਸ ਤਰ੍ਹਾਂ ਕਰ, ਇੱਥੇ ਹੰਸਾਲੀ ਸਾਹਿਬ ਇੱਕ ਗੁਰਦੁਆਰਾ, ਉੱਥੇ ਇੱਕ ਪੂਰਨ ਸੰਤ ਨੇ, ਮਹਾਂਪੁਰਸ਼ ਨੇ ਹੰਸਾਲੀ ਵਾਲੇ, ਤੂੰ ਜਿਹਨੂੰ ਮਰਜ਼ੀ ਪੁੱਛ ਕੇ ਨਾ ਹੰਸਾਲੀ ਸਾਹਿਬ ਚਲਾ ਜਾ, ਹੰਸਾਲੀ ਸਾਹਿਬ ਜਾ ਕੇ ਬਾਬਾ ਜੀ ਅੱਗੇ ਬੇਨਤੀ ਕਰਦੇ, ਉਹ ਸਮਰੱਥ ਨੇ ਇਸ ਚੀਜ਼ ਦੇ ਲਈ, ਉਹ ਬਚਨ ਕਰ ਦੇਣ ਤਾਂ ਤੇਰਾ ਜਿਹੜਾ ਬੱਚਾ ਗਾ ਉਹ ਬਚ ਸਕਦਾ। ਕਿਉਂਕਿ ਡਾਕਟਰਾਂ ਨੇ ਕਹਿ ਦੇ ਕਹਿ ਦਿੱਤਾ ਸੀਗਾ ਵੀ ਜਦੋਂ ਅਸੀਂ ਆਪਰੇਟ ਕਰਾਂਗੇ ਦੂਸਰੀ ਵਾਰੀ ਤਾਂ ਇਹਦਾ ਰਿਸਕ ਬਹੁਤ ਜ਼ਿਆਦਾ ਆ ਲਾਈਫ ਦਾ। ਤਾਂ ਉਹ ਜਿਹੜਾ ਬੰਦਾ ਸੀ ਅਮਰੀਕਾ ਤੋਂ ਆਇਆ, ਉਸ ਮੁੰਡੇ ਦਾ ਪਿਓ, ਉਹ ਹੰਸਾਲੀ ਸਾਹਿਬ ਆ ਗਿਆ। ਉਸ ਸਮੇਂ ਬਾਪੂ ਸੇਵਾ ਸਿੰਘ ਜੀ ਕਹਿੰਦੇ ਨਾ ਵੀ ਮੈਂ ਲੰਗਰ ਹਾਲ ਦੇ ਵਿੱਚ ਸੀਗਾ, ਲਾਈਨਾਂ ਲੱਗੀਆਂ ਹੋਈਆਂ ਸੰਗਤ ਦੀਆਂ ਬਾਬਾ ਜੀ ਨੂੰ ਮਿਲਣ ਦੇ ਲਈ, ਮੈਂ ਲੰਗਰ ਹਾਲ ਦੇ ਵਿੱਚ ਆਇਆ ਸੀ, ਕੋਈ ਕੰਮ ਸੀ। ਤਾਂ ਜਿਹੜੇ ਉੱਥੇ ਆਲੇ ਦੁਆਲੇ ਸੇਵਾਦਾਰ ਸੀ ਉਹਨਾਂ ਨੇ ਕਿਹਾ ਵੀ ਜੇ ਤੂੰ ਗੱਲ ਕਰਨੀ ਹੈ ਨਾ ਤਾਂ ਤੇਰੀ ਗੱਲ ਜੇ ਤੂੰ ਜਲਦੀ ਕਰਨੀ ਆ, ਕੋਈ ਜ਼ਿਆਦਾ ਤੈਨੂੰ ਐਮਰਜੈਂਸੀ ਆ, ਤਾਂ ਇੱਕੋ ਬੰਦਾ ਜਿਹੜਾ ਤੇਰੀ ਗੱਲ ਕਰਾ ਸਕਦਾ ਬਾਬਾ ਜੀ ਨਾਲ, ਤਾਂ ਉਹ ਹੈਗਾ ਭਾਈ ਸੇਵਾ ਸਿੰਘ। ਤੂੰ ਲੰਗਰ ਹਾਲ ਚਲਾ ਜਾ, ਬਾਬਾ ਜੀ ਹੁਣੇ ਉੱਧਰ ਗਏ ਨੇ ਸੇਵਾ ਸਿੰਘ ਜੀ, ਤੂੰ ਬਾਪੂ ਸੇਵਾ ਸਿੰਘ ਜੀ ਨੂੰ ਮਿਲ ਕੇ ਮਹਾਂਪੁਰਸ਼ਾਂ ਦੇ ਅੱਗੇ ਜਾ ਕੇ ਬੇਨਤੀ ਕਰ ਲੈ। ਤਾਂ ਉਹ ਬੰਦੇ ਨੇ ਬਾਪੂ ਸੇਵਾ ਸਿੰਘ ਜੀ ਨੂੰ ਲੱਭ ਲਿਆ ਤੇ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਅਸੀਂ ਅਮਰੀਕਾ ਰਹਿੰਦੇ ਹਾਂ, ਮੇਰਾ ਬੇਟਾ ਫੰਕਸ਼ਨ ਤੇ ਆਇਆ ਸੀਗਾ, ਸ਼ਰੀਕਾਂ ਨੇ ਜੈਲਸੀ ਕਰਕੇ ਉਹਨੂੰ ਸ਼ਰਾਬ ਦੇ ਵਿੱਚ ਕੰਚ ਘੋਲ ਕੇ ਦੇ ਦਿੱਤਾ। ਤਾਂ ਮਹਾਂਪੁਰਸ਼ਾਂ ਨੇ ਬਾਪੂ ਸੇਵਾ ਸਿੰਘ ਜੀ ਨੂੰ ਬਚਨ ਕੀਤੇ ਹੋਏ ਸੀ ਕਿ ਭਾਈ ਤੈਨੂੰ ਕਦੇ ਵੀ ਲੱਗੇ ਨਾ ਕੋਈ ਬੰਦਾ ਐਮਰਜੈਂਸੀ ਆ ਤਾਂ ਤੂੰ ਸੰਕੋਚ ਨਹੀਂ ਕਰਨਾ, ਉਹਦੀ ਬਾਂਹ ਫੜ ਕੇ ਨਾ ਤੂੰ ਸਿੱਧਾ ਲਾਈਨ ਛੱਡ ਕੇ ਤੂੰ ਪਹਿਲਾਂ ਆ ਕੇ ਉਹਦੀ ਬੇਨਤੀ ਆਪਾਂ ਗੁਰੂ ਮਹਾਰਾਜ ਅੱਗੇ ਕਰ ਦੇਵਾਂਗੇ। ਤਾਂ ਬਾਪੂ ਸੇਵਾ ਸਿੰਘ ਜੀ ਕਹਿੰਦੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਅੱਗੇ ਅਸੀਂ ਅਰਦਾਸ ਬੇਨਤੀ ਕੀਤੀ ਉਸ ਦੀ, ਫਿਰ ਮੈਂ ਉਹਨੂੰ ਮਹਾਂਪੁਰਸ਼ਾਂ ਦੇ ਅੱਗੇ ਲੈ ਗਿਆ। ਕਹਿੰਦੇ ਉਹਦੇ ਮੁੱਠੀ ਦੇ ਵਿੱਚ ਪੈਸੇ ਸੀਗੇ ਮੱਥਾ ਟੇਕਣ ਦੇ ਲਈ। ਤਾਂ ਜਦੋਂ ਮੈਂ ਮਹਾਂਪੁਰਸ਼ਾਂ ਦੇ ਕੋਲ ਲਾਈਨ ਤੋਂ ਲਵੇ ਲਵੇ ਕਰਕੇ ਉਹਨੂੰ ਅੱਗੇ ਲੈ ਗਿਆ, ਬਾਬਾ ਜੀ ਬੈਠੇ ਸੀ, ਮੈਂ ਜਾ ਕੇ ਨਮਸਕਾਰ ਕੀਤੀ ਤੇ ਬੇਨਤੀ ਕੀਤੀ ਵੀ ਮਹਾਰਾਜ ਇਹ ਬੰਦਾ ਅਮਰੀਕਾ ਤੋਂ ਆਇਆ, ਤਾਂ ਇਸ ਦੇ ਸੁਪੁੱਤਰ ਨੂੰ, ਜਿਹੜੇ ਦਾ ਪੁੱਤਰ ਆ, ਸ਼ਰੀਕਾਂ ਨੇ ਇਸ ਤਰ੍ਹਾਂ ਕਰ ਦਿੱਤਾ ਤੇ ਬਾਬਾ ਜੀ ਡਾਕਟਰਾਂ ਨੇ ਕਿਹਾ ਵੀ ਇਹਦਾ ਦੁਬਾਰਾ ਆਪਰੇਸ਼ਨ ਹੋਣਾ। ਬਾਬਾ ਜੀ ਕਹਿੰਦੇ ਭਾਈ ਇਹ ਤੇਰਾ ਰਿਸ਼ਤੇਦਾਰ ਆ? ਕਹਿੰਦੇ ਨਹੀਂ ਮਹਾਰਾਜ, ਇਹ ਤੁਹਾਡੀ ਸ਼ੋਭਾ ਸੁਣ ਕੇ ਆਇਆ ਗਾ। ਮਹਾਂਪੁਰਸ਼ ਕਹਿੰਦੇ ਭਾਈ ਨਹੀਂ ਨਹੀਂ ਦੁਬਾਰਾ ਨਹੀਂ ਭਾਈ ਆਪਰੇਸ਼ਨ ਕਰਾਉਣਾ, ਤੁਸੀਂ ਇਸ ਤਰ੍ਹਾਂ ਕਰੋ, ਚੰਡੀਗੜ੍ਹ ਗੁਰਦੁਆਰਾ ਗਾ ਅੰਬ ਸਾਹਿਬ, ਉੱਥੇ ਭਾਈ ਚਲੇ ਜਾਓ, ਸੋਮਵਾਰ ਦਾ ਦਿਨ ਹੋਵੇ ਤਾਂ ਆਪ ਜੀ ਉੱਥੇ ਜਾ ਕੇ ਨਾ ਖੀਰ ਦਾ ਖੁੱਲ੍ਹਾ ਲੰਗਰ ਚਲਾ ਦਿਓ, ਜਿੰਨੇ ਵੀ ਗਰੀਬ ਨੇ ਸ਼ਰਧਾ ਭਾਵਨਾ ਦੇ ਨਾਲ ਆਪ ਸੇਵਾ ਕਰਕੇ ਲੰਗਰ ਛਕਾਉਣਾ ਖੀਰ ਦਾ, ਤੇ ਭਾਈ ਆਪਰੇਸ਼ਨ ਨਹੀਂ ਕਰਾਉਣਾ, ਡਾਕਟਰਾਂ ਨੂੰ ਮਨਾ ਕਰ ਦਿਓ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਆਇਓ, ਗੁਰੂ ਸਾਹਿਬ ਕਿਰਪਾ ਕਰਨਗੇ।
ਉਹ ਬੰਦਾ ਫਿਰ ਬਾਪੂ ਸੇਵਾ ਸਿੰਘ ਜੀ ਨੂੰ ਕਹਿੰਦਾ ਵੀ ਤੁਸੀਂ ਮੇਰੇ ਨਾਲ ਚੱਲੋਗੇ, ਮੈਨੂੰ ਪਤਾ ਨਹੀਂ ਕਿਉਂਕਿ ਮੈਂ ਅਮਰੀਕਾ ਤੋਂ ਆਇਆ, ਅਸੀਂ ਤਾਂ ਕਰਨਾਲ ਸਾਡੇ ਰਿਸ਼ਤੇਦਾਰੀ ਆ। ਬਾਪੂ ਜੀ ਕਹਿੰਦੇ ਵੀ ਮੈਂ ਮਹਾਂਪੁਰਸ਼ਾਂ ਤੋਂ ਆਗਿਆ ਲੈ ਲੈਣਾ, ਕੱਲ੍ਹ ਨੂੰ ਭਾਈ ਸੋਮਵਾਰ ਆ, ਆਪਾਂ ਕੱਲ੍ਹ ਨੂੰ ਵਗ ਚੱਲਦੇ ਹਾਂ, ਕਿਉਂਕਿ ਬਾਪੂ ਸੇਵਾ ਸਿੰਘ ਜੀ ਨੇ ਬੇਨਤੀ ਕਰਤੀ ਸੀ, ਮਹਾਰਾਜ ਕੱਲ੍ਹ ਨੂੰ ਸੋਮਵਾਰ ਆ, ਕੱਲ੍ਹ ਨੂੰ ਹੀ ਲੰਗਰ ਦੀ ਸੇਵਾ ਕਰ ਦਈਏ। ਬਾਬਾ ਜੀ ਕਹਿੰਦੇ ਭਾਈ ਕੋਈ ਨਹੀਂ, ਕੱਲ੍ਹ ਨੂੰ ਇਹ ਤੁਸੀਂ ਸ਼ੁਰੂ ਕਰ ਦਿਓ। ਬਾਪੂ ਸੇਵਾ ਸਿੰਘ ਜੀ ਕਹਿੰਦੇ ਵੀ ਮੈਂ ਉਸ ਬੰਦੇ ਨਾਲ ਗੁਰਦੁਆਰਾ ਅੰਬ ਸਾਹਿਬ ਗਏ, ਸਵੇਰ ਤੋਂ ਲੈ ਕੇ ਉਸ ਬੰਦੇ ਨੇ ਕਹਿੰਦੇ ਸ਼ਾਮ ਤੱਕ ਖੀਰ ਮੁੱਕਣੇ ਨਹੀਂ ਦਿੱਤੀ, ਲੰਗਰ ਚਲਾ ਕੇ ਰੱਖਿਆ। ਵਾਹਿਗੁਰੂ ਦੀ ਕਹਿੰਦੇ ਅਕਾਲ ਪੁਰਖ ਦੀ ਇਹੋ ਜਿਹੀ ਕਿਰਪਾ ਹੋਈ, ਉਹ ਬੱਚੇ ਦੇ ਜਿਹੜਾ ਦਰਦ ਸੀ ਖਤਮ ਹੋ ਗਿਆ, ਦੁਬਾਰਾ ਆਪਰੇਟ ਕਰਾਉਣ ਦੀ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਈ। ਕਹਿੰਦੇ ਜਦੋਂ ਬੱਚਾ ਬਿਲਕੁਲ ਠੀਕ ਹੋ ਗਿਆ, ਤੰਦਰੁਸਤ ਹੋ ਗਿਆ, ਮੈਂ ਇੱਕ ਦਿਨ ਚਲਾ ਗਿਆ ਉਹਨਾਂ ਕੋਲੇ ਹਾਲ ਚਾਲ ਪੁੱਛਣ, ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਹੁਣ ਤੁਸੀਂ ਦੇਖੋ, ਤੁਸੀਂ ਹੰਸਾਲੀ ਸਾਹਿਬ ਮੱਥਾ ਟੇਕਿਆ ਸੀਗਾ ਗੁਰੂ ਗ੍ਰੰਥ ਸਾਹਿਬ ਅੱਗੇ, ਮਹਾਂਪੁਰਸ਼ਾਂ ਤੋਂ ਤੁਸੀਂ ਬਚਨ ਲਏ ਸੀ, ਇਸ ਕਰਕੇ ਹੁਣ ਤੁਸੀਂ ਘੋਲ ਨਾ ਕਰੋ, ਜਦੋਂ ਤੁਸੀਂ ਜਾਣਾ ਬਾਬਾ ਜੀ ਨੂੰ ਜ਼ਰੂਰ ਮਿਲ ਕੇ ਜਾਇਓ। ਬਾਪੂ ਸੇਵਾ ਸਿੰਘ ਜੀ ਕਹਿੰਦੇ ਵੀ ਜਿਹੜਾ ਉਹ ਮੁੰਡੇ ਦਾ ਪਿਓ ਸੀ ਉਹ ਕਹਿੰਦਾ ਵੀ ਅਸੀਂ ਤਾਂ ਜੀ ਜਲਦੀ ਜਾਣਾ, ਸਾਡੇ ਕੋਲ ਤਾਂ ਇੰਨਾ ਸਮਾਂ ਨਹੀਂ ਹੈਗਾ, ਸਾਡਾ ਤਾਂ ਕੰਮ ਦਾ ਪਿੱਛੇ ਬਹੁਤ ਨੁਕਸਾਨ ਹੋ ਗਿਆ। ਬਾਪੂ ਸੇਵਾ ਸੇਵਾ ਸਿੰਘ ਜੀ ਕਹਿੰਦੇ ਵੀ ਮੈਂ ਚੁੱਪ ਰਿਹਾ, ਮੈਂ ਕਿਹਾ ਵੀ ਹੁਣ ਮੈਂ ਇਹਨਾਂ ਨੂੰ ਕਿਵੇਂ ਸਮਝਾਵਾਂ। ਬਾਪੂ ਜੀ ਕਹਿੰਦੇ ਭਾਈ ਚਲੋ ਤੁਹਾਡੀ ਮਰਜ਼ੀ ਆ, ਮੈਂ ਤੁਹਾਨੂੰ ਫੋਰਸ ਨਹੀਂ ਕਰਦਾ, ਆਉਣਾ ਨਾ ਆਉਣਾ ਉਹ ਤੁਹਾਡੀ ਮਰਜ਼ੀ ਆ। ਪਿਓ ਪੁੱਤ ਨੇ ਟਿਕਟ ਕਰਾ ਲਈ ਅਮਰੀਕਾ ਦੀ। ਜਿਸ ਦਿਨ ਜਾਣ ਲੱਗੇ ਨਾ, ਉਸੇ ਦਿਨ ਦਰਦ ਫੇਰ ਸ਼ੁਰੂ ਹੋ ਗਿਆ। ਡਾਕਟਰ ਕੋਲ ਗਏ, ਡਾਕਟਰਾਂ ਨੇ ਦਵਾਈ ਦੇ ਕੇ ਜੋ ਵੀ ਸੀ ਟੀਕੇ ਲਾਏ, ਦਰਦ ਥੋੜ੍ਹਾ ਜਿਹਾ ਮਤਲਬ ਠੀਕ ਹੋਇਆ, ਜ਼ਿਆਦਾ ਨਹੀਂ, ਥੋੜ੍ਹਾ ਠੀਕ ਹੋ ਗਿਆ। ਤਾਂ ਉਸ ਬੰਦੇ ਦੇ ਫਿਰ ਮਨ 'ਚ ਖਿਆਲ ਆਇਆ ਵੀ ਯਾਰ ਮਹਾਂਪੁਰਸ਼ਾਂ ਨੂੰ ਤਾਂ ਅਸੀਂ ਮਿਲੇ ਹੀ ਨਹੀਂ, ਹੋ ਸਕਦਾ ਹੈ ਤਾਂ ਹੋ ਰਿਹਾ ਹੋਵੇ। ਉਹ ਫਿਰ ਦੁਬਾਰਾ ਬਾਪੂ ਸੇਵਾ ਸਿੰਘ ਜੀ ਨੂੰ ਮਿਲਿਆ, ਕੇ ਮਾਫੀ ਮੰਗੀ ਤੇ ਫਿਰ ਬਾਪੂ ਜੀ ਉਹਨਾਂ ਨੂੰ ਮਹਾਂਪੁਰਸ਼ਾਂ ਕੋਲ ਲੈ ਕੇ ਗਏ। ਉਹਨਾਂ ਨੇ ਫਿਰ ਜਾ ਕੇ ਮਹਾਂਪੁਰਸ਼ ਨੂੰ ਬੇਨਤੀ ਕੀਤੀ, ਬਾਬਾ ਜੀ ਸਾਡੇ ਕੋਲੋਂ ਗਲਤੀ ਹੋ ਗਈ, ਅਸੀਂ ਤੁਹਾਨੂੰ ਮਿਲ ਕੇ ਨਹੀਂ ਗਏ। ਮਹਾਂਪੁਰਸ਼ ਕਹਿੰਦੇ ਭਾਈ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕੀਤੀ ਸੀ, ਮੈਨੂੰ ਮਿਲਣ ਦੀ ਤਾਂ ਚਲੋ ਕੀ ਲੋੜ ਸੀ, ਜਿਨ੍ਹਾਂ ਅੱਗੇ ਅਰਦਾਸ ਕਰਕੇ ਗਏ ਸੀ ਭਾਈ ਉਹਨਾਂ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ। ਤੇ ਉਹ ਦੇਖੋ ਵੀ ਕਹਿੰਦੇ ਪਰਿਵਾਰ ਦਾ ਜੋ ਬੱਚਾ ਸੀ ਇਕੱਲਾ ਹੀ ਸੀਗਾ ਅਮਰੀਕਾ ਤੋਂ, ਉਹ ਬਿਲਕੁਲ ਬਾਪੂ ਜੀ ਕਹਿੰਦੇ ਵੀ ਬਿਲਕੁਲ ਐਨ ਤੰਦਰੁਸਤ ਹੋ ਗਿਆ। ਉਹ ਪਰਿਵਾਰ ਕਹਿੰਦੇ ਫਿਰ ਸਪੈਸ਼ਲ ਹੰਸਾਲੀ ਸਾਹਿਬ ਵੀ ਆਉਂਦਾ ਰਿਹਾ ਤੇ ਮੈਨੂੰ ਮਿਲ ਕੇ ਵੀ ਜਾਂਦੇ ਰਹੇ ਨੇ। ਕਹਿੰਦੇ ਹੁਣ ਤੱਕ ਇਹ ਕਿੰਨੇ ਸਾਲਾਂ ਦੀ ਗੱਲ ਆ ਵੀ ਮਹਾਂਪੁਰਸ਼ਾਂ ਦੇ ਦੇਖੋ ਬਚਨਾਂ ਨੇ ਉਸ ਬੱਚੇ ਦਾ ਆਪਰੇਸ਼ਨ ਨਹੀਂ ਹੋਣ ਦਿੱਤਾ। ਇਹ ਕਰਨੀ ਆ, ਇਹ ਮਹਾਂਪੁਰਸ਼ਾਂ ਦੀ ਕਮਾਈ ਸੀ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਗੁਰਬਾਣੀ 'ਚ ਲਿਖਿਆ ਵੀ ਸਭ ਸ੍ਰਿਸ਼ਟ ਕਾ ਕਰਤਾ, ਵੀ ਉਹ ਕੁਛ ਵੀ ਕਰ ਸਕਦਾ ਗਾ। ਸੋ ਸੰਗਤ ਜੀ, ਆਪ ਜੀ ਨੂੰ ਵੀਡੀਓ ਵਧੀਆ ਲੱਗੇ ਇਹਨਾਂ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ, ਅੱਗੇ ਸ਼ੇਅਰ ਕਰਨਾ। ਇਸ ਤੋਂ ਪਹਿਲਾਂ ਆਪਾਂ ਜੀ ਨੇ ਬਾਪੂ ਜੀ ਦੀ, ਸੇਵਾ ਸਿੰਘ ਜੀ ਦੀ ਇੱਕ ਆਹ ਦੋ ਵੀਡੀਓ ਛੱਡ ਕੇ ਪਹਿਲਾਂ ਪੋਡਕਾਸਟ ਪਾਈ ਸੀ। ਸੋ ਚਲੋ ਸਾਊਂਡ ਦੀ ਥੋੜ੍ਹੀ ਕੁਆਲਿਟੀ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ। ਜਿਹੋ ਜਿਹਾ ਸਾਨੂੰ ਮਹਾਰਾਜ ਨੇ ਦਿੱਤਾ ਸੀ ਕੋਸ਼ਿਸ਼ ਕਰਦੇ ਹਾਂ ਵੀ ਵਧੀਆ ਕਰੀਏ। ਸੰਗਤ ਜੀ, ਉਹ ਵੀਡੀਓ ਜ਼ਰੂਰ ਸੁਣਿਓ ਬਾਪੂ ਜੀ ਦੀ, ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੂਗਾ। ਅੱਗੇ ਹੋਰ ਵੀ ਆਪਾਂ ਬਾਪੂ ਜੀ ਦੀ ਪੋਡਕਾਸਟ ਕਰਾਂਗੇ, ਉਹਨਾਂ ਤੋਂ ਬਾਬਾ ਜੀ ਦੇ ਬਚਨ ਸੁਣਾਂਗੇ, ਕਿਉਂਕਿ ਉਹ ਆਪ ਬਾਬਾ ਜੀ ਦੇ ਨਾਲ ਚੌਵੀ ਚੌਵੀ ਘੰਟੇ ਰਹੇ ਨੇ। ਜਿਨ੍ਹਾਂ ਨੇ ਇੰਨੀ ਜ਼ਿੰਦਗੀ ਮਹਾਂਪੁਰਸ਼ਾਂ ਦੇ ਨਾਲ ਕੱਢ ਦਿੱਤੀ ਨਾ, ਉਹਨਾਂ ਵਰਗਾ ਜਿਹੜਾ ਗਿਆਨ ਆ, ਜੋ ਉਹਨਾਂ ਕੋਲੇ ਬਚਨ ਨੇ ਬਾਬਾ ਜੀ ਦੇ, ਉਹ ਆਪਾਂ ਨੂੰ ਕਿਤੋਂ ਨਹੀਂ ਮਿਲ ਸਕਦੇ। ਸੋ ਸੰਗਤ ਜੀ, ਅਸੀਸਾਂ ਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਕੀ ਹੁੰਦਾ ਗਾ, ਜਦੋਂ ਅੱਗੇ ਕਿਸੇ ਨੂੰ ਸ਼ੇਅਰ ਕਰਦੇ ਹਾਂ, ਕੀ ਪਤਾ ਸੁਣ ਕੇ ਕਿਹੜਾ ਗੁਰਬਾਣੀ ਦੇ ਨਾਲ ਜੁੜ ਜਾਵੇ, ਉਹਦਾ ਭਲਾ ਹੋ ਜਾਵੇ। ਸੋ ਭੁੱਲਾਂ ਮੇਰੀਆਂ ਨੇ ਜੀ, ਵਡਿਆਈ ਮਹਾਂਪੁਰਸ਼ਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਸੰਗਤ ਜੀ, ਅਸੀਸਾਂ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।